ਤਾਂ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਸੈਟਿੰਗ ਫੋਨ ਦੇ ਵਿੱਚ ਲੋਕਾਂ ਨੂੰ ਕਰਨੀ ਚਾਹੀਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਅਗਰ ਤੁਸੀਂ ਐਂਡਰੋਇਡ ਫੋਨ ਯੂਜ਼ ਕਰਦੇ ਹੋ ਤਾਂ ਜਦੋਂ ਤੁਸੀਂ Google I D ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ Google ਦੇ ਵਿੱਚ ਡਾਇਰੈਕਟ ਇੱਕ ਆਪਸ਼ਨ ਹੁੰਦੀ ਆ ਵੀ ਜਿਹੜਾ ਤੁਹਾਡਾ ਫੋਨ ਆ, ਅਸੀਂ ਫਾਈਂਡ my phone ਦੇ ਥਰੂ ਅਗਰ ਤੁਸੀਂ ਉਹ ਸਰਵਿਸ ਔਨ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ ਕੱਲ੍ਹ ਨੂੰ ਲੋਸਟ ਹੋ ਜਾਊਗਾ ਜਾਂ ਤੁਸੀਂ ਰੱਖ ਕੇ ਕਿਤੇ ਭੁੱਲ ਜਾਓਗੇ ਤਾਂ ਸਾਡਾ ਤੁਸੀਂ Google ਦੇ ਥਰੂ ਤੁਸੀਂ ਫੋਨ ਸਰਚ ਕਰ ਸਕਦੇ ਹੋ।
ਜੀ।
ਇਹ ਜਦੋਂ ਆਪਾਂ I D sign ਇਨ ਕਰਦੇ ਹਾਂ ਤਾਂ ਆਪਾਂ ਅਸੈਪਟ ਅਸੈਪਟ ਕਰੀ ਜਾਂਦੇ ਹਾਂ, ਆਪਾਂ ਪੜ੍ਹਦੇ ਨਹੀਂ ਗੇ ਜੀ।
ਹੂੰ।
ਦੇਖਿਓ ਤੁਸੀਂ ਕਦੇ ਨੈਕਸਟ ਨੈਕਸਟ ਕਰੀ ਜਾਵਾਂਗੇ ਆਪਾਂ, ਕਰਤਾ ਕਰਤਾ ਨੈਕਸਟ, ਉਹ ਇਹੀ ਆਪਸ਼ਨ ਆਉਂਦੀਆਂ ਨੇ ਵੀ ਜਿਹੜਾ ਤੁਹਾਡਾ ਫੋਨ ਆ ਅਸੀਂ ਇੱਥੋਂ ਟਰੈਕ ਹੋ ਜੂ, ਇੱਥੋਂ ਐ ਹੋ ਜੂ।
ਜੀ।
ਜਦ ਤੁਸੀਂ ਪੜ੍ਹ ਕੇ ਐਗਰੀਮੈਂਟ ਸਾਈਨ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਉਸ ਫੋਨ ਦੇ ਉੱਤੇ ਲਿਖਿਆ ਨਜ਼ਰ ਆਊਗਾ ਵੀ ਤੁਸੀਂ ਫੋਨ ਕਿੱਦਾਂ ਟਰੇਸ ਕਰ ਸਕਦੇ ਹੋ, ਅਗਰ ਤੁਸੀਂ ਭੁੱਲ ਗਏ ਤਾਂ ਤੁਸੀਂ ਆਪਣਾ ਫੋਨ ਕਿਵੇਂ ਰਿਕਵਰ ਕਰ ਸਕਦੇ ਹੋ।
ਜੀ। ਹੂੰ ਤੇ ਆਈਫੋਨ ਔਰ ਐਂਡਰੋਇਡ ਦੋਨਾਂ ਵਿੱਚ ਕਿਹੜਾ ਡਿਫਿਕਲਟ ਹੈ ਵੈਸੇ ਟ੍ਰੇਸ ਕਰਨਾ ਅਗਰ ਗੁੰਮਦਾ?
ਦੇਖੋ ਜੀ, ਆਈਫੋਨ ਜ਼ਿਆਦਾ ਡਿਫੀਕਲਟ ਹੋ ਜਾਂਦਾ ਕਿਉਂਕਿ ਆਈਫੋਨ ਦੇ ਵਿੱਚ ਆਈਕਲਾਊਡ ਲੱਗੀ ਹੁੰਦੀ ਆ। ਤਕਰੀਬਨ ਕਈ ਕਸਟਮਰ ਇਦਾਂ ਦੇ ਨੇ ਜਿਹੜੇ ਆਪਣੀ ਐਪਲ I D password ਵਗੈਰਾ ਭੁੱਲ ਜਾਂਦੇ ਨੇ।
ਹੂੰ।
ਔਰ ਉਹ 'ਚ ਕੀ ਹੁੰਦਾ ਜੀ, ਫੋਨ ਦੇ ਉੱਤੇ ਜਿੱਦਾਂ ਮੇਰਾ ਫੋਨ ਹੈ ਜੀ, ਆ ਡਿਸੇਬਲ ਇਸ ਟਾਈਮ ਤੇ ਪਾਸਕੋਡ ਲੱਗਿਆ ਹੋਇਆ। ਦੇਖੋ, ਅਗਰ ਮੇਰਾ ਫੋਨ ਇਹ ਮੈਂ ਐਪਲ I D password ਭੁੱਲ ਗਿਆ, ਇਹ ਫੋਨ ਕਿਸੇ ਨੇ ਚੋਰੀ ਕਰ ਲਿਆ, ਤਾਂ ਉਹਦੇ ਕੋਲੇ ਫਰੰਟ ਲੌਕ ਸਕਰੀਨ ਦਾ ਪਾਸਵਰਡ ਤਾਂ ਹੋਣਾ ਨਹੀਂ।
ਜੀ। ਹਾਂ। ਜੀ।
ਉਹਨੇ ਕੀ ਕਰਨਾ ਜੀ, ਬਾਹਰੋਂ ਫੋਨ ਫਾਰਮੈਟ ਕਰਵਾ ਲੈਣਾ। ਫੋਰ ਫੋਨ ਫਾਰਮੈਟ ਹੋਣ ਤੋਂ ਬਾਅਦ ਇਹਨੇ ਇੱਕ ਐਪਲ I D password 'ਤੇ ਸਟਕ ਹੋ ਜਾਣਾ।
ਪਾਸਵਰਡ
ਅਗਰ ਉਹ ਐਪਲ I D password ਮੇਰੇ ਕੋਲੇ ਮੇਰੇ ਕੋਲੇ ਨਹੀਂ ਹੈਗਾ, ਮੈਂ ਫੋਨ ਕਦੇ ਵੀ ਟਰੈਕ ਨਹੀਂ ਕਰ ਸਕੂੰਗਾ ਕਿਉਂਕਿ ਜਦ ਤੱਕ ਇਹ 'ਚ ਸਿਮ ਨਹੀਂ ਚੱਲੂਗੀ, ਕੋਈ ਸਿਮ ਨਹੀਂ ਪਾਊਗਾ, ਤਦ ਤੱਕ ਉਹ ਬੰਦਾ ਫੋਨ ਨੂੰ ਟਰੇਸ ਨਹੀਂ ਕਰ ਸਕਦਾ ਜੀ।
ਜੀ, ਤਾਂ ਆਈਫੋਨ ਅਗਰ ਤੁਹਾਡੇ ਕੋਲ ਜਿਵੇਂ ਹੈਗਾ ਹੈ, ਅਗਰ ਬਾਈ ਚਾਂਸ ਕਿਹੜੀ ਕਿਹੜੀ ਸੈਟਿੰਗ ਕਰਨੀ ਚਾਹੀਦੀ ਹੈ, ਸਭ ਤੋਂ ਪਹਿਲਾਂ ਰੱਖਣੀ ਚਾਹੀਦੀ ਹੈ, ਕਿਵੇਂ ਲੱਭ ਸਕਦੇ ਆ ਫੋਨ ਫੋਨ ਤੋਂ ਕਿੱਦਾਂ?
ਦੇਖੋ ਜੀ, ਆਈਫੋਨ ਦੇ ਵਿੱਚ ਤਾਂ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਚੱਲ ਰਿਹਾ ਫਾਈਂਡ my phone ਹੀ ਆ। ਦੇਖੋ ਜੀ, ਮੇਰੇ ਹੁਣ ਫੋਨ ਇਸ ਟਾਈਮ ਇਹ 'ਚ ਆਈਕਲਾਊਡ ਦੀ ਸਟੈਪ ਕੀਤਾ ਹੋਇਆ। ਦੇਖੋ, ਆਈਕਲਾਊਡ ਇਹਦੇ ਵਿੱਚ ਔਨ ਚੱਲ ਰਿਹਾ ਫਾਈਂਡ my phone ਦੇ ਵਿੱਚ। ਆ ਦੇਖੋ ਜੀ, ਪੂਰਾ ਆਈਕਲਾਊਡ ਮੈਂ ਔਨ ਕੀਤਾ ਹੋਇਆ। ਲਾਸਟ ਲੋਕੇਸ਼ਨ ਅਗਰ ਮੇਰਾ ਫੋਨ ਬੰਦ ਹੋ ਜੇ, ਆਹ ਦੇਖੋ, ਆਹ ਫਾਈਂਡ my phone ਇਹ 'ਚ ਹਮੇਸ਼ਾ ਤੁਹਾਡਾ ਅਨੇਬਲ ਹੋਣਾ ਚਾਹੀਦਾ। ਦੇਖੋ ਜੀ, ਅਗਰ ਤੁਹਾਡੇ ਫੋਨ ਦੇ ਵਿੱਚ ਆਪਸ਼ਨ ਆਨ ਆ, ਦੇਖੋ ਜੀ, ਜਦੋਂ ਤੁਸੀਂ ਇਹਨੂੰ ਟਰਨ ਆਫ ਕਰੋਗੇ ਤਾਂ ਇਹ ਜਿਹੜਾ ਪਾਸਵਰਡ ਮੰਗੂਗਾ। ਅਗਰ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਜਿਹੜਾ ਫੋਨ ਆ ਇਹ ਬਿਲਕੁਲ ਡੈੱਡ ਹੈ ਜੀ।
ਹੂੰ।
ਇਹਦਾ ਅਸੀਂ ਖੁਦ ਵੀ ਨਹੀਂ ਲੌਕ ਖੋਲ੍ਹ ਸਕਦੇ ਕਿਉਂਕਿ ਬਿਨਾਂ ਬਿੱਲ ਤੋਂ ਇਹਦੇ ਲੌਕ ਓਪਨ ਹੁੰਦੇ ਨਹੀਂਗੇ ਫੋਨ ਦੇ। ਆ ਦੇਖੋ, ਪਾਸਵਰਡ ਮੰਗੂਗਾ ਜੀ ਇਹ ਸਾਈਨ ਆਊਟ 'ਤੇ।
ਜੀ।
ਅਗਰ ਇਹਦੇ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਇਹ ਫੋਨ ਮੇਰੇ ਲਈ ਵੀ ਮੈਮ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਜੇ ਤਾਂ ਮੈਂ ਵੀ ਇਹਨੂੰ ਟਰੇਸ ਨਹੀਂ ਕਰ ਸਕੂੰਗਾ ਜਦ ਤੱਕ।
ਤੇ ਆਹ ਤਿੰਨ ਆਪਸ਼ਨ ਮਤਲਬ ਔਨ ਕਰ ਲੈਣੀ ਚਾਹੀਦੀ ਹੈ
ਹਮੇਸ਼ਾ ਔਨ ਹੋਣੀ ਚਾਹੀਦੀਆਂ ਔਰ ਐਪਲ I D the password ਜਿਹੜਾ ਤੁਹਾਨੂੰ ਹਮੇਸ਼ਾ ਯਾਦ ਹੋਣਾ ਚਾਹੀਦਾ।
ਜੀ। ਔਰ ਐਂਡਰੋਇਡ ਦੇ ਵਿੱਚ ਕਿਹੜੀ ਆਪਸ਼ਨ?
ਐਂਡਰੋਇਡ ਦੇ ਵਿੱਚ ਮੈਮ ਤੁਸੀਂ ਅਗਰ ਫੋਨ ਕੋਈ ਓਪਨ ਕਰੋਗੇ ਸੈਟਿੰਗ ਦੇ ਵਿੱਚ, ਸਿੰਪਲ ਤੁਸੀਂ ਜਦੋਂ ਪਲੇ ਸਟੋਰ ਦੇ ਉੱਤੇ ਜੀਮੇਲ I D ਲਾਉਂਦੇ ਹੋ, ਆਪਾਂ ਨੈਕਸਟ ਨੈਕਸਟ ਕਰਦੇ ਹਾਂ ਜੀਮੇਲ I D ਲਾ ਕੇ, ਉਹ ਆਟੋਮੈਟਿਕ ਉਹਦਾ ਫਾਈਂਡ my phone ਹੈ ਜਿਹੜਾ ਔਨ ਹੋ ਜਾਂਦਾ।
ਜੀ। ਤਾਂ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਸੈਟਿੰਗ ਫੋਨ ਦੇ ਵਿੱਚ ਲੋਕਾਂ ਨੂੰ ਕਰਨੀ ਚਾਹੀਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਅਗਰ ਤੁਸੀਂ ਐਂਡਰੋਇਡ ਫੋਨ ਯੂਜ਼ ਕਰਦੇ ਹੋ ਤਾਂ ਜਦੋਂ ਤੁਸੀਂ Google I D ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ Google ਦੇ ਵਿੱਚ ਡਾਇਰੈਕਟ ਇੱਕ ਆਪਸ਼ਨ ਹੁੰਦੀ ਆ ਵੀ ਜਿਹੜਾ ਤੁਹਾਡਾ ਫੋਨ ਆ, ਅਸੀਂ ਫਾਈਂਡ my phone ਦੇ ਥਰੂ ਅਗਰ ਤੁਸੀਂ ਉਹ ਸਰਵਿਸ ਔਨ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ ਕੱਲ੍ਹ ਨੂੰ ਲੋਸਟ ਹੋ ਜਾਊਗਾ ਜਾਂ ਤੁਸੀਂ ਰੱਖ ਕੇ ਕਿਤੇ ਭੁੱਲ ਜਾਓਗੇ ਤਾਂ ਸਾਡਾ ਤੁਸੀਂ Google ਦੇ ਥਰੂ ਤੁਸੀਂ ਫੋਨ ਸਰਚ ਕਰ ਸਕਦੇ ਹੋ।
ਜੀ।
ਇਹ ਜਦੋਂ ਆਪਾਂ I D sign ਇਨ ਕਰਦੇ ਹਾਂ ਤਾਂ ਆਪਾਂ ਅਸੈਪਟ ਅਸੈਪਟ ਕਰੀ ਜਾਂਦੇ ਹਾਂ, ਆਪਾਂ ਪੜ੍ਹਦੇ ਨਹੀਂ ਗੇ ਜੀ।
ਹੂੰ।
ਦੇਖਿਓ ਤੁਸੀਂ ਕਦੇ ਨੈਕਸਟ ਨੈਕਸਟ ਕਰੀ ਜਾਵਾਂਗੇ ਆਪਾਂ, ਕਰਤਾ ਕਰਤਾ ਨੈਕਸਟ, ਉਹ ਇਹੀ ਆਪਸ਼ਨ ਆਉਂਦੀਆਂ ਨੇ ਵੀ ਜਿਹੜਾ ਤੁਹਾਡਾ ਫੋਨ ਆ ਅਸੀਂ ਇੱਥੋਂ ਟਰੈਕ ਹੋ ਜੂ, ਇੱਥੋਂ ਐ ਹੋ ਜੂ।
ਜੀ।
ਜਦ ਤੁਸੀਂ ਪੜ੍ਹ ਕੇ ਐਗਰੀਮੈਂਟ ਸਾਈਨ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਉਸ ਫੋਨ ਦੇ ਉੱਤੇ ਲਿਖਿਆ ਨਜ਼ਰ ਆਊਗਾ ਵੀ ਤੁਸੀਂ ਫੋਨ ਕਿੱਦਾਂ ਟਰੇਸ ਕਰ ਸਕਦੇ ਹੋ, ਅਗਰ ਤੁਸੀਂ ਭੁੱਲ ਗਏ ਤਾਂ ਤੁਸੀਂ ਆਪਣਾ ਫੋਨ ਕਿਵੇਂ ਰਿਕਵਰ ਕਰ ਸਕਦੇ ਹੋ।
ਜੀ। ਹੂੰ ਤੇ ਆਈਫੋਨ ਔਰ ਐਂਡਰੋਇਡ ਦੋਨਾਂ ਵਿੱਚ ਕਿਹੜਾ ਡਿਫਿਕਲਟ ਹੈ ਵੈਸੇ ਟਰੇਸ ਕਰਨਾ ਅਗਰ ਗੁੰਮਦਾ ਹੈ?
ਦੇਖੋ ਜੀ, ਆਈਫੋਨ ਜ਼ਿਆਦਾ ਡਿਫਿਕਲਟ ਹੋ ਜਾਂਦਾ ਕਿਉਂਕਿ ਆਈਫੋਨ ਦੇ ਵਿੱਚ ਆਈਕਲਾਊਡ ਲੱਗੀ ਹੁੰਦੀ ਆ। ਤਕਰੀਬਨ ਕਈ ਕਸਟਮਰ ਇਦਾਂ ਦੇ ਨੇ ਜਿਹੜੇ ਆਪਣੀ ਐਪਲ ਆਈਡੀ ਪਾਸਵਰਡ ਵਗੈਰਾ ਭੁੱਲ ਜਾਂਦੇ ਨੇ।
ਹੂੰ
ਔਰ ਉਹ 'ਚ ਕੀ ਹੁੰਦਾ ਜੀ, ਫੋਨ ਦੇ ਉੱਤੇ ਜਿੱਦਾਂ ਮੇਰਾ ਫੋਨ ਹੈ ਜੀ, ਆ ਡਿਸੇਬਲ ਇਸ ਟਾਈਮ ਤੇ ਪਾਸਕੋਡ ਲੱਗਿਆ ਹੋਇਆ। ਦੇਖੋ, ਅਗਰ ਮੇਰਾ ਫੋਨ ਇਹ ਮੈਂ ਐਪਲ ਆਈਡੀ ਪਾਸਵਰਡ ਭੁੱਲ ਗਿਆ, ਇਹ ਫੋਨ ਕਿਸੇ ਨੇ ਚੋਰੀ ਕਰ ਲਿਆ, ਤਾਂ ਉਹਦੇ ਕੋਲੇ ਫਰੰਟ ਲੌਕ ਸਕਰੀਨ ਦਾ ਪਾਸਵਰਡ ਤਾਂ ਹੋਣਾ ਨਹੀਂ।
ਜੀ ਹਾਂ ਜੀ
ਉਹਨੇ ਕੀ ਕਰਨਾ ਜੀ, ਬਾਹਰੋਂ ਫੋਨ ਫਾਰਮੈਟ ਕਰਵਾ ਲੈਣਾ। ਫੋਰ ਫੋਨ ਫਾਰਮੈਟ ਹੋਣ ਤੋਂ ਬਾਅਦ ਇਹਨੇ ਇੱਕ ਐਪਲ ਆਈਡੀ ਪਾਸਵਰਡ ਤੇ ਸਟਕ ਹੋ ਜਾਣਾ।
ਪਾਸਵਰਡ, ਹਾਂ
ਅਗਰ ਉਹ ਐਪਲ ਆਈਡੀ ਪਾਸਵਰਡ ਮੇਰੇ ਕੋਲੇ ਮੇਰੇ ਕੋਲੇ ਨਹੀਂ ਹੈਗਾ, ਮੈਂ ਫੋਨ ਕਦੇ ਵੀ ਟਰੈਕ ਨਹੀਂ ਕਰ ਸਕੂੰਗਾ, ਕਿਉਂਕਿ ਜਦ ਤੱਕ ਇਹ 'ਚ ਸਿਮ ਨਹੀਂ ਚੱਲੂਗੀ, ਕੋਈ ਸਿਮ ਨਹੀਂ ਪਾਊਗਾ, ਤਦ ਤੱਕ ਉਹ ਬੰਦਾ ਫੋਨ ਨੂੰ ਟਰੇਸ ਨਹੀਂ ਕਰ ਸਕਦਾ ਜੀ।
ਜੀ। ਤਾਂ ਆਈਫੋਨ ਅਗਰ ਤੁਹਾਡੇ ਕੋਲ ਜਿਵੇਂ ਹੈਗਾ ਹੈ, ਅਗਰ ਬਾਈ ਚਾਂਸ ਕਿਹੜੀ ਕਿਹੜੀ Setting ਕਰਨੀ ਚਾਹੀਦੀ ਹੈ, ਸਭ ਤੋਂ ਪਹਿਲਾਂ ਰੱਖਣੀ ਚਾਹੀਦੀ ਹੈ, ਕਿਵੇਂ ਲੱਭ ਸਕਦੇ ਆ ਫੋਨ ਫੋਨ ਤੋਂ ਕਿੱਦਾਂ?
ਦੇਖੋ ਜੀ, ਆਈਫੋਨ ਦੇ ਵਿੱਚ ਤਾਂ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਚੱਲ ਰਿਹਾ ਫਾਈਂਡ my phone ਹੀ ਆ। ਦੇਖੋ ਜੀ, ਮੇਰੇ ਹੁਣ ਫੋਨ ਇਸ ਟਾਈਮ ਇਹ 'ਚ ਆਈਕਲਾਊਡ ਦੀ ਸਟੈਪ ਕੀਤਾ ਹੋਇਆ। ਦੇਖੋ, ਆਈਕਲਾਊਡ ਇਹਦੇ ਵਿੱਚ On ਚੱਲ ਰਿਹਾ ਫਾਈਂਡ my phone ਦੇ ਵਿੱਚ। ਆ ਦੇਖੋ ਜੀ, ਪੂਰਾ ਆਈਕਲਾਊਡ ਮੈਂ On ਕੀਤਾ ਹੋਇਆ। ਲਾਸਟ ਲੋਕੇਸ਼ਨ ਅਗਰ ਮੇਰਾ ਫੋਨ ਬੰਦ ਹੋ ਜੇ, ਆਹ ਦੇਖੋ, ਆਹ ਫਾਈਂਡ my phone ਇਹ 'ਚ ਹਮੇਸ਼ਾ ਤੁਹਾਡਾ ਅਨੇਬਲ ਹੋਣਾ ਚਾਹੀਦਾ। ਦੇਖੋ ਜੀ, ਅਗਰ ਤੁਹਾਡੇ ਫੋਨ ਦੇ ਵਿੱਚ ਆਪਸ਼ਨ ਆਨ ਆ, ਦੇਖੋ ਜੀ, ਜਦੋਂ ਤੁਸੀਂ ਇਹਨੂੰ ਟਰਨ ਆਫ ਕਰੋਗੇ ਤਾਂ ਇਹ ਜਿਹੜਾ ਪਾਸਵਰਡ ਮੰਗੂਗਾ। ਅਗਰ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਜਿਹੜਾ ਫੋਨ ਆ ਇਹ ਬਿਲਕੁਲ ਡੈੱਡ ਹੈ ਜੀ।
ਹੂੰ
ਇਹਦਾ ਅਸੀਂ ਖੁਦ ਵੀ ਨਹੀਂ ਲੌਕ ਖੋਲ੍ਹ ਸਕਦੇ, ਕਿਉਂਕਿ ਬਿਨਾਂ ਬਿੱਲ ਤੋਂ ਇਹਦੇ ਲੌਕ ਓਪਨ ਹੁੰਦੇ ਨਹੀਂਗੇ ਫੋਨ ਦੇ। ਆ ਦੇਖੋ, ਪਾਸਵਰਡ ਮੰਗੂਗਾ ਜੀ ਇਹ ਸਾਈਨ ਆਊਟ 'ਤੇ।
ਜੀ।
ਅਗਰ ਇਹਦੇ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਇਹ ਫੋਨ ਮੇਰੇ ਲਈ ਵੀ ਮੈਮ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਜੇ ਤਾਂ ਮੈਂ ਵੀ ਇਹਨੂੰ ਟਰੇਸ ਨਹੀਂ ਕਰ ਸਕੂੰਗਾ ਜਦ ਤੱਕ।
ਤੇ ਆਹ ਤਿੰਨ ਆਪਸ਼ਨ ਮਤਲਬ On ਕਰ ਲੈਣੀ ਚਾਹੀਦੀ ਆ।
ਹਮੇਸ਼ਾ On ਹੋਣੀ ਚਾਹੀਦੀਆਂ ਔਰ ਐਪਲ ਆਈਡੀ ਦਾ ਪਾਸਵਰਡ ਜਿਹੜਾ ਤੁਹਾਨੂੰ ਹਮੇਸ਼ਾ ਯਾਦ ਹੋਣਾ ਚਾਹੀਦਾ।
ਜੀ, ਔਰ ਐਂਡਰੋਇਡ ਦੇ ਵਿੱਚ ਕਿਹੜੀ ਆਪਸ਼ਨ?
ਐਂਡਰੋਇਡ ਦੇ ਵਿੱਚ ਮੈਮ, ਤੁਸੀਂ ਅਗਰ ਫੋਨ ਕੋਈ ਓਪਨ ਕਰੋਗੇ, Setting ਦੇ ਵਿੱਚ ਸਿੰਪਲ ਤੁਸੀਂ ਜਦੋਂ ਪਲੇ ਸਟੋਰ ਦੇ ਉੱਤੇ ਜੀਮੇਲ ਆਈਡੀ ਲਾਉਂਦੇ ਹੋ, ਆਪਾਂ ਨੈਕਸਟ ਨੈਕਸਟ ਕਰਦੇ ਹਾਂ ਜੀਮੇਲ ਆਈਡੀ ਲਾ ਕੇ, ਉਹ ਆਟੋਮੈਟਿਕ ਉਹਦਾ ਫਾਈਂਡ my phone ਹੈ ਜਿਹੜਾ On ਹੋ ਜਾਂਦਾ।